ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗ ਵਾਲੀ ਤੇ ਕ੍ਰੈਸ਼ ਹੋਇਆ, ਮਿਜ਼ਾਈਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ ਬਾਈ, ਧਮਕ ਕਿਹੜੀ ਕਰ, ਜਦੋਂ ਰਾਤ ਡਿੱਗਿਆ ਇਹ ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
ਦਸ ਪੰਤਾਲੀ ਦੀ ਗੱਲ ਹੈ ਜਮਾ।
ਆ ਲੱਗੇ ਤਖਤੇ ਟੁੱਟ ਗਏ, ਫਾੜ ਫਾੜ ਹੋ ਗਈ।
ਹਾਂ, ਹੋਰ ਆ ਚਾਦਰਾਂ ਚੂਦਰਾਂ ਸਾਰੀਆਂ ਉਡਾ ਦੀਆਂ, ਬਾਰ ਬੂਰ ਦੇ ਸਾਰੇ ਪੱਟਦੇ ਇਹਨਾਂ ਦੇ, ਪਰ ਇਹਨਾਂ ਬਚਤ ਸੀਸੇ ਸੂਸੇ ਸਾਰੇ ਭੰਨਦੇ। ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ। ਆਹ ਦੇਖ ਲਾ ਪੱਟਦੇ ਆਹ ਇੱਥੋਂ ਪੱਟਦੇ ਵੇਖ ਲਾ ਬਾਹਰ
ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਸਾਰਾ ਆਹ ਪੱਟਤਾ।
ਹੂੰ, ਆ ਵੇ।
ਆਹ ਸੀਸੇ ਵੇਖ ਭੰਨਦੇ ਕਿਵੇਂ, ਸਾਰੇ ਸੀਸੇ ਫੁੱਟਦੇ ਚਾਗਾ ਵੇਖ। ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆਹ ਦੇਖੀ, ਆਹ ਬਰੂਦ ਸੀਗਾ ਇਹਦੇ ਵਿੱਚ, ਅਸੀਂ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ, ਉਹ ਲੋ ਲੈ ਗਏ ਚੱਕ ਕੇ ਭਾਈ ਉੱਥੋਂ।
ਹਾਂ,
ਜਿਹੜਾ ਛੇਕ ਇਹਦੇ ਵਿੱਚ ਹੈ, ਪੁਲਿਸ ਆਈ ਆ।
ਪੁਲਿਸ ਵਾਲੀ ਪੁਲਿਸ ਆਈ ਸੀ?
ਹਾਂ ਆ, ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਰ ਆ ਉਹ ਸਾਰੀ ਕੰਧ ਜਾਂ ਮਗਰਲੇ ਪਾਸੇ।
ਜਾਨੀ ਨੁਕਸਾਨ ਬਚ ਗਿਆ।
ਦੇਖ ਸਕਦੇ ਹੋ ਕਿਸੇ ਦੇ ਘਰ ਦੇ ਵਿੱਚ ਜੋ ਕਿ ਮਿਸਾਈਲ ਡਿੱਗਣ ਦੇ ਕਾਰਨ ਕਿੰਨਾ ਨੁਕਸਾਨ ਹੋਇਆ।
ਆਹ ਪੱਟ ਤੇ ਵੇਖ, ਇਹ ਵੀ ਹਾਲਾਤ ਏ।
ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ੍ਹ ਬੀਤੀ ਰਾਤ ਬਹੁਤ ਸਾਰੀਆਂ ਮਿਸਾਈਲਾਂ ਜੋ ਕਿ ਸੁੱਟੀਆਂ ਗਈਆਂ ਸੀਗੀਆਂ ਵੈਰੀ ਦੇਸ਼ ਦੇ ਵੱਲੋਂ, ਔਰ ਉਸੇ ਨੂੰ ਲੈ ਕੇ ਜੋ ਕਿ ਤੁਸੀਂ ਦੇਖ ਸਕਦੇ ਹੋ ਕਿਸੇ ਦੇ ਘਰ ਦੇ ਵਿੱਚ ਮਿਸਾਈਲ ਡਿੱਗੀ ਔਰ ਬਹੁਤ ਜ਼ਿਆਦਾ ਨੁਕਸਾਨ ਜੋ ਕਿ ਘਰ ਦਾ ਹੋ ਚੁੱਕਿਆ ਹੈ।
ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਹੈ ਜੀ, ਪਿੰਡ ਤੁੰਗਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ, ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ।
ਲਾਈਵ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਨੇ, ਔਰ ਤੁਸੀਂ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੋ।
ਕੋਈ ਪਸ਼ੂ ਡੰਗਰ ਦਾ ਨੁਕਸਾਨ ਤਾਂ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਵੀ ਕੋਈ ਨੁਕਸਾਨ ਨਹੀਂ ਹੋਇਆ,
ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਕਿਸੇ ਦੇ ਘਰ ਦੇ ਵਿੱਚ ਜੋ ਕਿ ਮਿਸਾਈਲ ਡਿੱਗੀ ਹੈ।
ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੀ ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ। ਉੱਥੇ ਡਿੱਗਿਆ ਜੀ ਇਹ ਤੇ ਜੋ ਸੱਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ। ਆਹ ਦੇਖੋ ਜੀ, ਠੀਕ ਆ ਜੀ, ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਉਹ ਚਾਚਾ ਆਇਆ, ਦੇਖੋ, ਚੱਲ ਭਜਾਇਆ ਆਏ ਚਾਚਾ।
ਨਾ ਨਾ, ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ।
ਨਹੀਂ।
ਉਹ ਆ ਗਏ।
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ।
ਪੂਰੀਆਂ ਤਸਵੀਰਾਂ ਜੋ ਕਿ ਤੁਹਾਨੂੰ ਦੱਸ ਰਹੇ ਆ, ਇਹ ਪਿੰਡ ਵਾਲੇ ਦੀਆਂ ਤਸਵੀਰਾਂ ਨੇ ਜੋ ਕਿ ਪਿੰਡ ਵਾਲੇ ਖੁਦ ਆਪ ਲਾਈਵ ਤੁਹਾਨੂੰ ਇਹ ਸਭ ਤਸਵੀਰਾਂ ਦੱਸ ਰਹੇ ਨੇ ਕਿ ਬੀਤੀ ਰਾਤ ਜੋ ਕਿ ਮਿਸਾਈਲਾਂ ਡਿੱਗਣ ਦੇ ਕਾਰਨ ਕਿਸੇ ਇੱਕ ਘਰ ਦਾ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ ਆ ਔਰ ਘਰ ਦੇ ਵਿੱਚ ਆ ਕੇ ਜੋ ਕਿ ਮਿਸਾਈਲ ਡਿੱਗੀ ਆ, ਘਰ ਦੇ ਵਿੱਚ ਮਿਸਾਈਲ ਨਾਲ ਜੋ ਕਿ ਅਟੈਕ ਕੀਤਾ ਗਿਆ ਆ।
ਹਾਂ, ਟਰਾਲੀ ਵੀ ਮੂਹਰੇ ਕੱਢੇ ਪਏ ਆ। ਟਾਇਰ ਵੀ ਨਹੀਂ ਟਰਾਲੀ ਜੀ ਮੂਹਰੇ ਕੱਢਤੇ। ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ, ਕਿ ਨਹੀਂ? ਨਹੀਂ ਵਿਚਾਰੇ ਜੰਟੇ
ਛੋਟਾ ਬੜਾ ਬੜਾ ਲੇਟਾ ਛੱਡ ਕੇ ਰੱਖਦਾ ਹੁੰਦਾ।
ਆਏ ਮੂਹਰੇ।
ਘਟਾਉਣ ਲੱਗ ਗਏ ਹੁਣ।
ਨਾ, ਬੰਦ ਕਰਤੀਆਂ ਸਾਰੇ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲਾਈਟਾਂ ਨਾਲ ਸੰਬੰਧ ਤਾਂ ਹੈਗੇ ਆ।
ਹੈ।
ਉਹਨਾਂ ਟਾਰਗੇਟ ਹੀ ਹੁੰਦਾ ਉੱਥੇ।
ਇਹ ਟਾਰਗੇਟ ਤਾਂ ਉਹ ਕਹਿੰਦੇ ਉਹ ਸੀਗਾ, ਇਹ ਕ੍ਰੈਸ਼ ਕੀਤਾ ਹੋਊਗਾ ਇਹ ਜਾਣੀ ਕਿ।
ਹੈਂ? ਕ੍ਰੈਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭਾਵੇਂ ਨਾ।
ਤੂੰ ਇਹ ਦੇਖ ਲੈ।
ਕਿੱਥੇ ਤੱਕ ਉਹ ਕਰ ਰਿਹਾ।
ਮੋਰੇ ਕੱਢਤੇ, ਨਵਾਂ ਨਵਾਂ ਮੋਹਰਾ ਉਹ ਆ।
ਹਜੇ ਵੀ ਇਹਦੇ
ਵੀ ਵਾਹਿਗੁਰੂ ਉਹ ਕਰਨਾ ਹੈ।
ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ, ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਜੀ ਵੀ।
ਨਹੀਂ, ਹੁਣ ਤਾਂ ਖਤਮ ਆ। ਧਰਤੀ 'ਚ ਤਾਂ ਕਿੰਨਾ ਕੁ ਵੜ ਗਿਆ ਇਹ?
ਥੱਲੇ ਥੱਲੇ ਧਰਤੀ 'ਚ ਇਹ ਪਿਆ ਹੈ, ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ ਨਾਲ।
ਖੜਕਾ ਬਈ ਸਾਡੇ ਤੋਂ ਖੜਕਾ ਇੱਕ ਤਖਤੇ ਖੜਕੇ ਗਏ ਪਿੰਡ।
ਉਹੀ ਗੱਲ।
ਹਾਂ।
ਖੜਕਾਟ ਪਿਆ, ਇਹਦਾ ਕਿ ਹਨੇਰੀ ਨੂਰੀ ਹੈ ਕਿ ਰਾਤ।
ਜਦੋਂ ਇਹ ਹੋਇਆ- ਵੱਜਿਆ।
ਵਿੱਚ ਆਇਆ ਕਹਿੰਦਾ ਡਿੱਗੀ ਗਿਆ ਨਹੀਂ।
ਹਾਂ, ਇਹ ਵੀ ਹੋ ਸਕਦਾ।
ਜਦੋਂ ਵੱਜਿਆ ਲੱਖੀ।
ਬੰਦੇ ਦੀ ਬਚਤ ਰਹਿ ਗਈ ਯਾਰ।
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ ਅਹ, ਖੜਕਾ ਜਿਹਾ ਕਿੱਧਰ ਹੋਇਆ?
ਕੋਈ ਮਦਦ ਕਰ ਦੂ।
ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ, ਮੈਨੂੰ ਕਹਾ ਬਈ
ਖੜਕਾ ਹੋਇਆ ਕੋਈ ਅਗਲੇ ਚ ਬੜੇ ਹੀ ਨਹੀਂ ਮੈਂ ਅਗਲੇ ਚ।
ਉਹ ਤਾਂ ਇਹ ਜਿਹਾ ਕੋਈ ਤਾਂ ਬਹੁਤ ਦੂਰ ਤੱਕ ਗਿਆ ਹੈ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ।
ਹੂੰ।
ਇਹ ਹੁਣ ਜਦੋਂ ਭੈਣਾਂ ਏਡੇ ਤੇਜ਼ੀ ਨਾਲ ਲੰਘਿਆ, ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ।
ਬਰੂਦ ਹੋਵੇ, ਹਾਂ।
ਮੁੰਡਾ ਮੰਗਿਆ ਲਈ ਚੱਲ, ਬਰੂਦ ਹੋ ਜਾ।
ਬੋਲਾ ਤਗੜਾ ਲੋਹਾ ਉਹ ਉੱਥੇ ਪਰੇਡ ਜੀ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇਹਦੇ ਘਰੇ ਡਿੱਗ ਪੈਂਦਾ ਏਜੰਟ ਕੇ, ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ।
ਧੱਕਾ ਨਹੀਂ ਵੱਜਦਾ ਸੀ, ਹਾਂ।
ਠੀਕ ਆ, ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ। ਚਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਲੋਕਾਂ ਦੇ ਖੇਤਾਂ।
ਦੇ ਵਿੱਚ ਵੀ ਇਹ ਮਿਸਾਈਲਾਂ ਜੋ ਕਿ ਡਿੱਗੀਆਂ
ਨਹੀਂ ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ, ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ?
ਨੇ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਵੇਂ ਪਠਾਨਕੋਟ, ਅੰਮ੍ਰਿਤਸਰ, jalandhar, ਜੋ gurdaspur ਦੇ ਨੇੜੇ
ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਜਿਹਾ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਇਹ ਕਹਿੰਦੇ ਸੀ ਮੱਕੀ ਤਾਂ ਹੀ ਨਹੀਂ ਕੋਈ ਗਿੱਲਾ ਥਾਂ ਗਾ, ਇਹ ਤਾਂ ਬੜੀ ਨਾ ਇੱਧਰ ਪਾਸੇ ਵੇਖ।
ਸ਼ੇੜੇ ਬਹੁਤ ਸਾਰੀ ਮਿਸਾਈਲਾਂ ਨੂੰ ਸੁੱਟਿਆ ਗਿਆ ਬੀਤੀ ਰਾਤ ਔਰ ਨਾਲ ਨਾਲ ਜਵਾਬੀ ਕਾਰਵਾਈ ਵੀ ਹਿੰਦੁਸਤਾਨ ਦੇ ਵੱਲੋਂ ਦਿੱਤੀ ਗਈ ਔਰ ਇਹ ਲਾਈਵ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਨੇ।
ਹਾਂ, ਕਹਿੰਦਾ ਧੂੰਆਂ ਜਿਹਾ ਚੜਿਆ ਤੇ ਭਾਬੀ ਕਹਿੰਦੀ ਸਵੇਰੇ ਦੇ ਘਰੇ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗ ਇੱਥੇ ਸਮੈਲ ਤਾਂ ਆਉਣੀ ਆ ਫਿਰ।
ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ।
ਪਤਾ ਲੱਗਾ ਮੈਨੂੰ ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ।
ਕਿੰਨਾ ਟਾਈਮ ਸੀਗਾ ਬਾਈ ਰਾਤ?
ਇਹ ਬਸ ਗਿਆਰਾਂ ਕੁ ਦਾ ਟਾਈਮ ਸੀ। ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲਾ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਾ ਉਹ ਜਿਹੜੇ ਪਰੇ ਸੁੱਕੇ ਵਾਲੇ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਵਾਲੇ ਡਿੱਗ ਪਿਆ।
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮਿਹਰ ਕਰਦਾ, ਮਾਲਕ ਨੇ ਬਚਾਇਆ ਹਨਾ ਕੁਦਰਤ ਤੇ। ਹਾਂ, ਧੰਨਵਾਦ ਸਰ। ਹੋਰ ਜੀ?
ਕੀ ਹਾਲ ਹੈ?
ਠੀਕ ਹੈ ਜੀ। ਠੀਕ ਹੈ ਜੀ। ਮੈਂ ਦੇਖ ਲਈ ਪਸ਼ੂ ਡੰਗਰ ਵੀ ਬਚ ਗਏ ਹਨਾ।
ਬਚ ਗਏ, ਇੱਥੇ ਬੱਕਰੀਆਂ ਦੇ।
ਹਾਂ, ਚੱਲ ਬੱਕਰੀ ਦਾ ਮਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਉਹ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ।
ਹਾਂ,
ਚੱਲ ਕਿਤੇ
ਚੱਲ ਉਹਨਾਂ ਨੂੰ ਚਾਹ ਤੇ ਪਾਣੀ ਪਿਆ
ਟਰਾਲੀ
ਇੱਥੇ ਹੀ ਸੱਦ ਲੈਣੇ ਯਾਰ,
ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ ਪਾਣੀ ਨੀ ਪੀਂਦੇ, ਚਾਹ।
ਤੂੰ ਪਹਿਲਾਂ ਟਰਾਲੀ ਟਰਾਲੀ ਵੀ ਦੀ ਮੂਹਰੇ ਕੱਢ ਦੇ।
ਹਾਂ, ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਸਿੱਟਤੀਆਂ, ਕਾਫੀ ਕੁ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕੁ ਵੀ ਕੋਈ ਜਾਨ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ Vishal Ramdasia ਚੈਨਲ ਨੂੰ ਅਗਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ।
ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ।